ਪਰਾਂ ਹੋ ਜਾ, ਛੱਡ ਦੇ ਮੈਨੂੰ, ਬਸ ਮੈਂ ਲੈਣਾ ਹੀ ਨਹੀਂ।
ਬੇਬੇ ਹੋਇਆ ਕੀ ਆ?
ਰੱਸਾ ਕਿੱਥੇ ਰੱਖਿਆ ਮੈਨੂੰ ਇਹ ਦੱਸ ਦੇ। ਮੈਨੂੰ ਫਾਹਾ ਲੈ ਲੈਣ ਦੇ, ਫੇਰ ਤੂੰ ਕਰਾ ਲਈ ਦੂਜਾ ਵਿਆਹ।
ਬੇਬੇ,
ਬੇਬੇ ਨਾ ਕਰ, ਤੇਰਾ ਨੀ ਜੀ ਕਰਦਾ ਜਵਾਕ ਖੜਾਉਣ ਨੂੰ।
ਤੇ ਥੇ ਜਾਣਿਆ, ਜੇ ਤੂੰ ਕੁੜੀ ਹੁੰਦਾ ਤੈਨੂੰ ਵਿਆਹ ਕੇ ਦਫਾ ਕਰਦੀ ਕਿਸੇ ਪਾਸੇ। ਮੈਂ ਮਰਨਾ ਹੈ, ਬਸ ਅੱਜ ਮੈਂ ਮਰਨਾ।
ਬੇਬੇ,
ਬੇਬੇ, ਬੇਬੇ, ਮੇਰੀ ਗੱਲ ਤਾਂ ਸੁਣ।
ਬੇਬੇ ਨਾ ਕਰ।
ਬੇਬੇ, ਖੜ ਜਾ।
ਓਏ ਕਰ ਲੈਣ ਦੇ ਪਤੰਦਰਾ, ਪਹਿਲੀ ਵਾਰੀ ਤਾਂ ਚੱਜ ਦਾ ਕੰਮ ਕਰਨ ਲੱਗੀ ਐ।
ਵੇ ਦੁਸ਼ਮਣਾ, ਮੇਰੇ ਭੋਗ ਤੇ ਖਾਣ ਵਾਲੀ ਸਰੀਕ ਦਾ, ਫੇਰ ਭੌਂਕਦਾ ਫਿਰ ਨਾਜਰ ਵਾਂਗੂ ਘਰੋਂ ਕਰੀ, ਫੇਰ ਤੈਨੂੰ ਪਤਾ ਲੱਗੂਗਾ। ਬੇ ਮਰ ਜਾਣਿਆ, ਦੱਸ ਦੇ ਕਿੱਥੇ ਆ ਰੱਸਾ, ਮੈਂ ਮਰਨਾ ਹੈ।
ਪੱਕਾ ਮਰਨਾ ਹੈ?
ਪੱਕਾ।
ਇਹ ਇਹ ਐ ਹੈ।
ਲੈ ਬਈ, ਅੱਜ ਤੇਰੇ ਬਾਪੂ ਦੀ ਲੱਗੀ ਟਾਹਲੀ ਕੰਮ ਆ ਜੂ।
ਹਾਂ ਹਾਂ,
ਬਾਪੂ, ਉਹ ਬਾਪੂ, ਰੱਸਾ ਚਾਹੀਦਾ ਸੀ।
ਉਹ ਲੈ ਜੀ ਯਾਰ, ਰੁਕ ਜਾ ਮਾੜਾ ਜਾ, ਆ ਸਾਡਾ ਜ਼ਰੂਰੀ ਕੰਮ ਹੋ ਲੈਣ ਦੇ।
ਕਿਵੇਂ ਚਾਚੇ?
ਬੇਬੇ
ਬੰਦਾ ਕੰਮ।
ਅਬੇ ਮੜਾ ਉੱਤੇ ਆ, ਆ ਵੇਖੀ ਆ, ਠੀਕ ਹੈ ਤੇਰੀ ਧੌਣ ਵਾਸਤੇ।
ਇਹ ਬੀਬੀ ਕਮਲੀ ਹੋਈ ਐ? ਅਬ ਤੇਰੀ ਟੂਮਾਂ ਦਾ ਕੀ ਕਰੀਏ? ਜਾਣ ਤੋਂ ਪਹਿਲਾਂ ਬਣ ਜਾਂਦੀ, ਬਾਅਦ ਚ ਆਪਸ ਚ ਲੜਦੇ ਫਿਰਾਂਗੇ ਅਸੀਂ। ਅ,
ਤੁਰ ਜਾ ਇੱਥੋਂ ਹੁਣੇ ਨਾ ਤੇਰੇ ਤੈਨੂੰ ਮੈਂ ਰਾਣੀ ਹਾਰ।
ਬੇਬੇ ਤੂੰ ਇੱਧਰ ਆ, ਉੱਪਰ ਮਾੜਾ ਜਿਹਾ ਕਰਾਂ।
ਚੱਲ ਭਾਬੀ, ਕਰ ਵਾਟ ਨੇੜੇ, ਨਾਲੇ ਮੇਰੇ ਘਰ ਵਾਲੀ ਨੂੰ ਸੁਨੇਹਾ ਦੇ ਦੀ ਵੀ ਨਾਦਰ ਤਕੜਾ।
ਹਾਂ
ਬੇਬੇ ਨੂੰ ਰੱਖ ਦੇ। ਬੇਬੇ, ਮੇਰੀ ਗੱਲ ਤਾਂ ਸੁਣ। ਬੇਬੇ, ਬਸ ਕਰ।
ਪਾਸੇ ਹੋ ਜਾ ਸਹੇਲੀਏ, ਅੱਜ ਜਿਹੜਾ ਚਾਹੋ ਜਾਂ ਜਿਹੜਾ ਕੋਈ ਜਾਂਦਾ ਨਾ ਜਾਣ ਦੇ। ਤੈਨੂੰ ਦਿੰਨੀ ਆ ਮੈਂ ਟੂਮਾ ਤੇ ਤੇਰਾ ਕਰਾਉਣੀ ਆ ਮੈਂ ਦੂਜਾ ਵਿਆਹ। ਹੈਂ?
ਉਹ ਬਸ ਬੁੱਟਿਆ, ਉਹ ਨਿੱਕੇ
ਕਿਵੇਂ ਭੱਜਦੇ ਨੇ?
ਆ ਬੀਬੀ, ਮੈਨੂੰ ਨਾ ਮਾਰੀ।
ਮੈਂ ਕਿਹਾ ਤੂੰ ਪਰੇ ਹੋ ਜਾ ਮੇਰੇ ਕੋਲੋਂ।
ਆ ਕੀ ਆ, ਭੱਜ ਲੋ।
ਬੇਬੇ, ਵੱਜ ਜੂ।
ਹਾਏ
ਚੱਕ ਤੂੰ ਜੁੱਤੀ।
ਹਾਏ ਨਾ ਮੈਂ ਤੂੰ ਆਈ।
ਚੱਲ ਆਪਦੇ ਬਾਈ ਨੂੰ ਵੀ ਕਹਿ ਚੱਕ ਲੈ। ਚੱਕੋ, ਦਿਖਾਓ ਮੈਨੂੰ ਤੁਸੀਂ ਕਿਵੇਂ ਚੱਕਦੇ ਹੋ। ਹੁਣ ਚੱਕਦੇ ਕਿਉਂ ਨਹੀਂ?
ਮੈਂ ਬੋਲ ਚੱਲ ਬਈ,
ਹਾਂ, ਆਖੇ ਕੁੱਟ ਕੇ ਰੱਖ ਤੂੰ, ਕੁੱਟ ਕੇ ਰੱਖ ਤੂੰ। ਕੁੱਟੋ ਹੁਣ, ਤੂੰ ਵੀ ਚੱਕ ਲੈ ਹੁਣ।
ਬੋਲ।
ਤੂੰ ਸਾਲਿਆ ਜਦੋਂ ਦੇਖੋ ਪੁੱਠੀਆਂ ਪੱਟੀਆਂ ਪੜਾਉਂਦਾ ਰਹਿੰਦਾ ਮੈਨੂੰ। ਬੱਜੇ ਤੋਂ ਸਾਨੂੰ ਦੋਹਾਂ ਜੀਆਂ ਨੂੰ ਲੜਾਉਣਾ ਚਾਹੁੰਦਾ ਤੂੰ? ਖਬਰਦਾਰ ਜੇ ਮੇਰੇ ਘਰੇ ਮੁੜ ਕੇ ਵੜਿਆ ਤਾਂ।
ਬੋਲ ਹੁਣ ਨਾ, ਮੂੰਹ 'ਚ ਘੁੰਗਣੀਆਂ ਪੈ ਗਈਆਂ ਤੇਰੇ। ਝਾਕਦਾ ਸੂਈ ਕੁੱਤੀ ਵਾਂਗੂ।
ਤੂੰ ਹੁਣ ਦੌਧਰ ਵਾਲੀ ਧਨਕੁਰ ਬਣੀ ਫਿਰਦੀ ਐ। ਆ ਜੇ ਤੇਰੀ ਮਾਂ ਚੱਲ ਗਈ ਨਾ, ਤੈਨੂੰ ਸੱਚੀ ਮੁੱਚੀ ਫਾਂਸੀ ਹੋ ਜੂ, ਫਿਰ ਮੈਂ ਰੰਡੇ ਪਾ ਕਿਵੇਂ ਕੱਟੂ?
ਹੈਂ?
ਬੇਬੇ, ਗੱਲ ਆਖਾਂ, ਗੁੱਸਾ ਤਾਂ ਨਹੀਂ ਕਰੇਂਗੀ?